ਦੋਸਤੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਿਸਾਨ ਵੀਰੋ, ਅੱਜ ਅਸੀਂ ਆਏ ਹਾਂ ਪਿੰਡ ਲੀਲ ਕਲਾਂ ਸਰਦਾਰ ਨਗੀਨਾ ਸਿੰਘ ਜੀ ਕੋਲੋਂ, ਜਿਨ੍ਹਾਂ ਨੇ ਸਾਡੇ ਇੰਡੀਆ ਗਰੋ ਦੇ ਪ੍ਰੋਡਕਟਸ ਦਾ ਇਸਤੇਮਾਲ ਕੀਤਾ ਆਪਣੀ ਕਣਕ ਦੇ ਉੱਤੇ। ਕੀ ਉਹਦੇ ਵਿਚਾਰ ਏ, ਉਹ ਸਰਦਾਰ ਜੀ ਦੇ ਮੂੰਹੋਂ ਸੁਣਦੇ ਹਾਂ। ਬਾਕੀ ਸਰਦਾਰ ਜੀ, ਤੁਸੀਂ ਦੱਸੋ ਕਿ ਜਿਹੜਾ ਤੁਸੀਂ ਇੰਡੀਆ ਗਰੋ ਦੇ ਪ੍ਰੋਡਕਟ ਦਾ ਇਸਤੇਮਾਲ ਕੀਤਾ ਆ, ਤੁਹਾਨੂੰ ਕੀ ਫਰਕ ਨਜ਼ਰ ਆਇਆ ਤੇ ਤੁਹਾਡੀਆਂ ਖਾਦਾਂ ਦਾ ਖਰਚਾ ਜਿਹੜਾ ਓਵਰਆਲ ਘਟਿਆ ਜਾਂ ਤੁਹਾਨੂੰ ਹੋਰ ਕੀ ਮੁਨਾਫਾ ਇਹਦੇ ਚ ਫਸਲ 'ਚ ਨਜ਼ਰ ਆਇਆ?
ਵੇਖੋ ਜੀ, ਜਿਹੜੀ ਖਾਦ ਪਾਈ ਆ ਅਸੀਂ, ਡਾਇਆ ਜਾਂ ਯੂਰੀਆ, ਜੀ। ਉਹ ਅੱਧੋ ਅੱਧ ਪਾਈ ਆ। ਜੀ। ਤੇ ਕੋਈ ਐਡੀ ਸਪਰੇਅ ਨਹੀਂ ਕੀਤੀ। ਜੀ। ਕੋਈ ਅਸੀਂ ਆਹ ਤੇਲੇ ਵਾਲੀ ਸਪਰੇਅ ਨਹੀਂ ਕੀਤੀ। ਜੀ। ਆਹ ਜਿਹੜਾ ਸਿੱਟਾ ਆ, ਹਾਂਜੀ, ਇਹ ਸਾਡੀ ਦੂਜੀ ਕਣਕ ਦਾ ਆ। ਆਹ ਜਿਹੜਾ ਸਿੱਟਾ ਆ, ਇਹ ਜਿਹੜੀ ਦਵਾਈ ਇਸਤੇਮਾਲ ਕੀਤੀ ਆ, ਉਹਦਾ ਆ। ਜੀ। ਇਹ ਮੇਰੇ ਹਿਸਾਬ ਨਾਲ ਇਹ ਗੱਲ ਜਾਪਦੀ ਆ ਕਿ ਇਹਦਾ ਝਾੜ ਕੁਛ ਨਾ ਕੁਛ ਵੱਧ ਹੋਊਗਾ ਐਸ ਝਾੜ ਨਾਲੋਂ। ਜੀ। ਇੰਨਾ ਕੁ ਫਰਕ ਸਾਨੂੰ ਦਿਖਦਾ, ਅਗਾੜੀ ਝਾੜ ਹੋਇਆ ਹੀ ਪਤਾ ਲੱਗਣਾ।
ਜੀ ਸਰ ਜੀ। ਸੋ ਕਹਿਣ ਤੋਂ ਭਾਵ ਤੁਹਾਡਾ ਕਿ ਜਿਹੜਾ ਤੁਸੀਂ ਇਹ ਦੋ ਫਸਲਾਂ ਦਾ ਛਿੱਟੇ ਦਿਖਾ ਰਹੇ ਹੋ, ਇਸ ਫਸਲ ਵਿੱਚ ਤੁਸੀਂ ਜਿਹੜਾ ਆ ਸਾਡੇ ਪ੍ਰੋਡਕਟਸ ਦਾ, ਜਿਹੜੀ ਇੰਡੀਆ ਗਰੋ ਦੇ ਪ੍ਰੋਡਕਟ ਦਾ ਇਸਤੇਮਾਲ ਨਹੀਂ ਕੀਤਾ।
ਹਾਂਜੀ।
ਔਰ ਇਹ ਵਾਲੀ ਫਸਲ 'ਚ ਤੁਸੀਂ ਇੰਡੀਆ ਗਰੋ ਦੇ ਪ੍ਰੋਡਕਟ ਦਾ ਇਸਤੇਮਾਲ ਕੀਤਾ ਹੈ।
ਹਾਂਜੀ, ਹਾਂਜੀ।
ਮੈਂ ਕੈਮਰਾਮੈਨ ਨੂੰ ਕਹਾਂਗਾ ਥੋੜ੍ਹਾ ਨਜ਼ਦੀਕ ਹੋ ਕੇ ਦੱਸੋ ਕਿ ਇਹਦਾ ਦੇਖੋ ਫਰਕ ਕੀ ਹੈਗਾ ਦੋਨਾਂ ਛਿੱਟਿਆਂ ਦੀ ਸਾਈਜ਼ ਦਾ, ਕਲਰ, ਕਿ ਪਤਾ ਲੱਗਦਾ ਹੈ ਕਿ ਦੋਨਾਂ 'ਚ ਅੰਤਰ ਕੀ ਹੈਗਾ ਆ। ਔਰ ਦੂਸਰੇ ਪਾਸੇ ਤੁਸੀਂ ਦੱਸਿਆ ਕਿ ਜਿੱਥੇ ਤੁਸੀਂ ਇਹ ਵਾਲਾ ਛਿੱਟੇ ਦੀ ਗੱਲ ਕਰੀਏ ਤੇ ਇਹਦੇ ਵਿੱਚ ਤੁਸੀਂ ਡਾਇਆ, ਯੂਰੀਆ ਜਿਸ ਤਰੀਕੇ ਨਾਲ ਪਹਿਲਾਂ ਇਸਤੇਮਾਲ ਕਰਦੇ ਸੀ, ਉਸੇ ਤਰੀਕੇ ਨਾਲ ਕੀਤੀ ਗਈ ਹੈ।
ਹਾਂਜੀ।
ਪਰ ਦੂਜੇ ਪਾਸੇ ਜਦੋਂ ਇਹਦੀ ਛਿੱਟੇ ਦੀ ਗੱਲ ਕਰੀਏ, ਜਿੱਥੇ ਤੁਸੀਂ ਇੰਡੀਆ ਗਰੋ ਦੇ ਪ੍ਰੋਡਕਟ ਪਾਏ ਨੇ, ਉੱਥੇ ਤੁਸੀਂ ਡਾਇਆ ਵੀ ਅੱਧੀ ਕੀਤੀ ਹੈ, ਯੂਰੀਆ ਵੀ ਅੱਧੀ ਕੀਤੀ ਹੈ, ਤੇ ਕਿਸੇ ਤਰ੍ਹਾਂ ਦਾ ਹੋਰ ਬਾਅਦ ਚ ਛਿੜਕਾਵ ਨਹੀਂ ਕੀਤਾ ਦਵਾਈ ਦਾ।
ਹਾਂਜੀ, ਹਾਂਜੀ। ਹਾਂਜੀ। ਸਭ ਕੁਝ ਕਿਸੇ ਚੀਜ਼ ਦਾ ਛਿੜਕਾਅ।
ਠੀਕ ਹੈ ਜੀ। ਸੋ ਇਸੇ ਤਰ੍ਹਾਂ ਕਿਸਾਨ ਵੀਰੋ, ਅਸੀਂ ਬਾਕੀ ਵੀ ਹਰ ਜਗ੍ਹਾ ਗਲੀ ਮੁਹੱਲਿਆਂ 'ਚ ਅਲੱਗ-ਅਲੱਗ ਕਿਸਾਨਾਂ ਨੂੰ ਅਲੱਗ-ਅਲੱਗ ਪਿੰਡਾਂ 'ਚ ਜਾ ਕੇ ਸੰਬੋਧਿਤ ਕਰਦੇ ਹਾਂ ਕਿ ਇੰਡੀਆ ਗਰੋ ਦੇ ਪ੍ਰੋਡਕਟਸ ਦਾ ਵੱਧ ਤੋਂ ਵੱਧ ਇਸਤੇਮਾਲ ਕਰੋ ਤੇ ਆਪਣੀ ਫਸਲਾਂ ਨੂੰ ਹੋਰ ਜ਼ਿਆਦਾ ਤੰਦਰੁਸਤ ਬਣਾਓ। ਜ਼ਹਿਰ ਵੀ ਘਟਦਾ ਆ, ਜ਼ਮੀਨਾਂ ਵੀ ਤੰਦਰੁਸਤ ਹੁੰਦੀਆਂ, ਝਾੜ ਵੀ ਵੱਧਦਾ ਆ, ਘੱਟ ਖਰਚਾ ਤੇ ਵੱਧ ਮੁਨਾਫੇ ਵਿੱਚ ਤੁਸੀਂ ਆਪਣੀ ਜ਼ਮੀਨ ਨੂੰ ਵੀ ਤੰਦਰੁਸਤ ਬਣਾਉਂਦੇ ਹੋ ਤੇ ਆਪਣੀ ਸਿਹਤ ਨੂੰ ਵੀ ਤੰਦਰੁਸਤ ਬਣਾਉਂਦੇ ਹੋ। ਤਾਂ ਆਓ ਸਾਰੇ ਮਿਲ ਕੇ ਇੱਕ ਪ੍ਰਣ ਲਈਏ ਕਿ ਆਪਾਂ ਜਿਹੜਾ ਪੰਜਾਬ ਤੋਂ ਜ਼ਹਿਰ ਨੂੰ ਮੁਕਤ ਕਰਨਾ ਹੈ ਤੇ ਇੰਡੀਆ ਗਰੋ ਦੇ ਪ੍ਰੋਡਕਟਸ ਦਾ ਵੱਧ ਤੋਂ ਵੱਧ ਇਸਤੇਮਾਲ ਕਰਨਾ ਹੈ। ਧੰਨਵਾਦ ਜੀ।